ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਬਹੁਤ ਹੀ ਸੌਖਾ ਬਣਾਈ ਵਿੱਚ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਤੇ ਬਹੁਤ ਹੀ ਜਲਦੀ ਜਲਦੀ ਬਣਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਇਸ ਨੂੰ ਆਪਾਂ ਬਾਰਡਰ ਦੇ ਤੌਰ ਤੇ ਹੀ ਬਣਾ ਸਕਦੇ ਹਾਂ, ਜਿਵੇਂ ਬਾਰਡਰ ਬਣਾ ਕੇ ਤੇ ਜਿਹੜਾ ਆਪਾਂ ਉੱਪਰ ਹੈ ਪਲੇਨ ਡਿਜ਼ਾਈਨ ਸਿੱਧੀਆਂ ਸਲਾਈਆਂ ਬਣਾ ਸਕਦੇ ਹਾਂ, ਜਾਂ ਆਪਾਂ ਇਸ ਤਰ੍ਹਾਂ ਵੀ ਇਹਨੂੰ ਬਣਾ ਸਕਦੇ ਹਾਂ। ਅੱਠ ਨੌ ਇੰਚ ਦਾ ਬਾਰਡਰ ਬਣਾ ਕੇ ਬਟਨ ਪੱਟੀ ਦੇ ਨਾਲ ਇਹ ਥੋੜ੍ਹਾ ਥੋੜ੍ਹਾ ਜਿਹਾ ਡਿਜ਼ਾਈਨ ਚਲਾ ਸਕਦੇ ਹਾਂ, ਬਾਕੀ ਇੱਧਰ ਜਿਹੜਾ ਆਪਣਾ ਸਿੱਧੀਆਂ ਸਲਾਈਆਂ ਦੀ ਬੁਣਾਈ ਕਰ ਸਕਦੇ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, sweater, cap, blouse, girls top, baby frock। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਜਲਦੀ ਜਲਦੀ ਬਣਦਾ। ਸਿਰਫ ਚਾਰ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਆਪਣਾ ਜਿਹੜਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਂਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਚਾਰ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖਣੇ, ਜਿਵੇਂ ਚਾਰ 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 ਤੇ ਲਾਸਟ ਤੇ ਦੋ ਕੁੰਡੇ ਵਾਧੂ ਰੱਖ ਲੈਣੇ ਆ। ਆਪਣਾ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਹੁੰਦੀ ਹੈ। ਕੁੰਡੇ ਪਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਆਪਣੇ ਕਿਸੇ ਪ੍ਰੋਜੈਕਟ ਤੇ ਪਾਉਣਾ ਚਾਹੁੰਦੇ ਹੋ ਤਾਂ ਜਿਹੜਾ ਨੀਚੇ ਬਾਰਡਰ ਬਣਾਉਣ ਦੀ ਵੀ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ। ਸਾਰਾ ਡਿਜ਼ਾਈਨ ਕੁੰਡੇ ਪਾਉਣ ਤੋਂ ਬਾਅਦ ਤੁਸੀਂ ਆਪਣਾ ਕੋਈ ਵੀ ਪ੍ਰੋਜੈਕਟ ਇਸ ਤਰ੍ਹਾਂ ਦਾ ਬਣਾ ਸਕਦੇ ਹੋ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਜੇਕਰ ਤੁਸੀਂ ਨੀਚੇ ਕੋਈ ਹੋਰ ਬਾਰਡਰ ਬਣਾਇਆ ਤੇ ਉੱਪਰ ਇਹ ਡਿਜ਼ਾਈਨ ਸੈੱਟ ਕਰ ਰਹੇ ਹੋ ਤਾਂ ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਜਾਂ ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਦੋ ਕੁੰਡੇ ਉਲਟੇ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਥ੍ਰੈਡ ਨੂੰ ਆਪਾਂ ਹੁਣ ਅੱਗੇ ਹੀ ਰੱਖਣਾ, ਇੱਥੇ ਜਾਲੀ ਬਣਾਉਣੀ ਹੈ। ਕੁੰਡਾ ਪਲਟ ਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਚਾਰ ਕੁੰਡੇ ਹੋ ਗਏ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਅੱਗੇ ਜਿਹੜੇ ਬਣਾਉਂਦੇ ਜਾਣਾ ਆਪਣਾ ਇਸ ਸਿਲਾਈ ਤੇ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ ਬਣਾ ਲਾਂਗੇ। ਹੁਣ ਇੱਥੇ ਆਪਾਂ ਜਾਲੀ ਬਣਾਉਣੀ, ਥ੍ਰੈਡ ਅੱਗੇ ਹੀ ਰੱਖਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਚਾਰ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਆਪਣਾ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਰੱਖਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਜਿਹੜਾ ਕੁੰਡਾ ਆਪਣਾ ਘਟਦਾ ਉਹ ਜਾਲੀ ਬਣਾਉਣ ਨਾਲ ਪੂਰਾ ਹੋ ਜਾਂਦਾ। ਥ੍ਰੈਡ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਰੱਖਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ। ਥ੍ਰੈਡ ਅੱਗੇ, ਥ੍ਰੈਡ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਰੱਖਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਿਆਂਗੇ। ਲਾਸਟ ਤੇ ਉਸੇ ਤਰ੍ਹਾਂ ਸਟਾਰਟਿੰਗ ਵਾਂਗੂ ਦੋ ਕੁੰਡੇ ਉਲਟੇ ਆ ਜਾਂਦੇ ਆ ਆਪਣੀ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਣੀ ਕੰਪਲੀਟ ਹੋ ਜਾਂਦੀ ਹੈ। ਇੱਕ ਵਾਰ ਫਿਰ ਮੈਂ ਜਿਹੜਾ ਤੁਹਾਨੂੰ ਦੱਸ ਦਿੰਦੀ ਹਾਂ, ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਕਰਕੇ ਕੁੰਡਾ ਪਲਟ ਕੇ ਪਿਛਲੀ ਸਾਈਡ ਤੇ ਦੋ ਕੁੰਡਿਆਂ ਦਾ ਇੱਕ। ਇਹੀ ਚਾਰ ਚਾਰ ਕੁੰਡਿਆਂ ਦਾ ਆਪਾਂ ਡਿਜ਼ਾਈਨ ਹੈ ਜਿਹੜਾ ਰਿਪੀਟ ਕਰਦੇ ਜਾਣਾ ਪਹਿਲੀ ਸਿਲਾਈ ਤੇ। ਹੁਣ ਦੂਸਰੀ ਸਿਲਾਈ, ਦੂਸਰੀ ਸਿਲਾਈ ਆਪਾਂ ਜਿਵੇਂ ਬਣਾਵਾਂਗੇ, ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਉਸੇ ਤਰ੍ਹਾਂ ਹੀ ਬਣਾਉਣੀਆਂ। ਜਿਹੜੇ ਉਧਰ ਦੋ ਕੁੰਡੇ ਉਲਟੇ, ਇੱਧਰ ਸਿੱਧੇ ਬਣਾ ਲਾਂਗੇ। ਡਿਜ਼ਾਈਨ ਵਾਲੇ ਇਹ ਦੋ ਕੁੰਡੇ ਉਲਟੇ, ਇੱਕ ਇਹ ਤੇ ਇੱਕ ਇਹ ਜਾਲੀ ਵਾਲਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਡਿਜ਼ਾਈਨ ਵਾਲੇ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ। ਦੂਸਰੀ ਸਿਲਾਈ ਆਪਣੀ ਉਲਟ ਪਾਸੇ ਤੋਂ, ਉਲਟ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਇਸੇ ਤਰ੍ਹਾਂ ਬਣਾਵਾਂਗੇ। ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ। ਲਾਸਟ ਦੇ ਦੋ ਕੁੰਡੇ ਆਪਣੇ ਸਿੱਧੇ ਆ ਗਏ। ਤਾਂ ਦੋ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਬਣਾਉਣੀ ਤੀਸਰੀ ਸਿਲਾਈ। ਤੀਸਰੀ ਸਿਲਾਈ 'ਚ ਜਿਹੜੇ ਕੁੰਡੇ ਆਪਣੇ ਉਲਟੇ ਬਣਾ ਰਹੇ ਆ, ਉਹ ਤਾਂ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ, ਦੋ ਕੁੰਡੇ ਉਲਟੇ। ਹੁਣ ਆਪਾਂ ਪਹਿਲਾਂ ਇੱਧਰ ਜਾਲੀ ਬਣਾਈ ਸੀ, ਤਾਂ ਹੁਣ ਆਪਾਂ ਇਹ ਦੋ ਕੁੰਡਿਆਂ ਦੇ ਪਿੱਛੇ ਜਾਲੀ ਬਣਾਉਣੀ ਹੈ, ਤਾਂ ਥ੍ਰੈਡ ਆਪਾਂ ਪਿੱਛੇ ਕਰ ਲੈਣਾ। ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇਸ ਤਰ੍ਹਾਂ ਇੱਕ ਬਣਾ ਦੇਣਾ। ਹੁਣ ਆਪਾਂ ਇੱਧਰ ਜਾਲੀ ਬਣਾਉਣੀ ਹੈ, ਤਾਂ ਥ੍ਰੈਡ ਅੱਗੇ ਕਰਾਂਗੇ, ਸਿਲਾਈ ਤੇ ਘੁਮਾ ਕੇ ਇਸ ਤਰ੍ਹਾਂ ਅੱਗੇ ਕਰਾਂਗੇ, ਕਿਉਂਕਿ ਇਹ ਆਪਣੇ ਦੋ ਕੁੰਡੇ ਉਲਟੇ ਆ। ਫਿਰ ਉਸ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਥ੍ਰੈਡ ਨੂੰ ਘੁਮਾ ਕੇ ਸਿਲਾਈ ਤੇ ਅੱਗੇ ਲੈ ਆਉਣਾ ਇਸ ਤਰ੍ਹਾਂ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ। ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਇਆ ਅਗਲੀ ਸਾਈਡ ਤੋਂ, ਫਿਰ ਥ੍ਰੈਡ ਅੱਗੇ, ਸਿਲਾਈ ਤੇ ਘੁਮਾਉਣਾ, ਇਸ ਤਰ੍ਹਾਂ ਇੱਕ ਕੁੰਡਾ ਬਣ ਜਾਂਦਾ ਆਪਣਾ। ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅਗਲੀ ਸਾਈਡ ਤੋਂ, ਥ੍ਰੈਡ ਘੁਮਾ ਕੇ ਸਿਲਾਈ ਤੇ ਅੱਗੇ ਲਿਆਂਦਾ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਇਆ ਅਗਲੀ ਸਾਈਡ ਤੋਂ, ਥ੍ਰੈਡ ਅੱਗੇ ਕਰਾਂਗੇ, ਜਾਲੀ ਬਣਾਉਣੀ, ਘੁਮਾ ਕੇ ਸਿਲਾਈ ਤੇ ਅੱਗੇ ਲਿਆਵਾਂਗੇ ਤਾਂ ਲਾਸਟ ਤੇ ਦੋ ਕੁੰਡੇ ਉਲਟੇ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਤੀਸਰੀ ਸਿਲਾਈ 'ਚ ਆਪਾਂ ਕੀ ਕੀਤਾ? ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਥ੍ਰੈਡ ਪਿੱਛੇ ਕੀਤਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ ਅਗਲੀ ਸਾਈਡ ਤੋਂ, ਥ੍ਰੈਡ ਘੁਮਾ ਕੇ ਸਿਲਾਈ ਤੇ ਅੱਗੇ ਲਿਆਂਦਾ, ਚਾਰ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਬਣਾਇਆ ਅਗਲੀ ਸਾਈਡ ਤੋਂ, ਥ੍ਰੈਡ ਘੁਮਾ ਕੇ ਸਿਲਾਈ ਤੇ ਅੱਗੇ ਲਿਆਂਦਾ, ਚਾਰ ਕੁੰਡੇ ਹੋ ਗਏ। ਇਹੀ ਚਾਰ ਚਾਰ ਕੁੰਡੇ ਆਪਾਂ ਤੀਸਰੀ ਸਿਲਾਈ ਤੇ ਰਿਪੀਟ ਕਰਦੇ ਗਏ ਆ। ਪਹਿਲਾਂ ਆਪਣੀ ਜਾਲੀ ਇੱਕ ਵਾਰ ਜਿਹੜੀ ਇੱਧਰ ਬਣਦੀ ਹੈ, ਫਿਰ ਇੱਧਰ ਬਣਦੀ ਹੈ, ਇੱਕ ਵਾਰ ਇੱਧਰ ਬਣਦੀ ਹੈ, ਇੱਕ ਵਾਰ ਇੱਧਰ ਬਣਦੀ ਹੈ। ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ ਉਲਟ ਪਾਸੇ ਤੋਂ, ਜਿਵੇਂ ਆਪਾਂ ਦੂਸਰੀ ਸਿਲਾਈ ਬਣਾਈ ਸੀ। ਦੋ ਕੁੰਡੇ ਆ ਗਏ ਸਿੱਧੇ ਜਿਹੜੇ ਉਧਰ ਉਲਟੇ ਆ, ਦੋ ਡਿਜ਼ਾਈਨ ਵਾਲੇ ਕੁੰਡੇ ਜਿਹੜੇ ਉਧਰ ਉਹ ਆ ਗਏ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ। ਚਾਰ ਸਿਲਾਈਆਂ ਆਪਾਂ ਡਿਜ਼ਾਈਨ ਦੀਆਂ ਕੰਪਲੀਟ ਕਰ ਲਈਆਂ। ਇਹੀ ਚਾਰ ਸਿਲਾਈਆਂ ਨੂੰ ਜਦੋਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਤੇ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਜਿਹੜੀ ਵੀ ਮੈਂ ਵੀਡੀਓ ਬਣਾਵਾਂ ਡਿਜ਼ਾਈਨ ਦੀ, ਉਹਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।